ਗੁਰੂ ਪਿਆਰ ਵਾਲਿਓ, ਜਿਹੜੀ ਆਪਾਂ ਗਿਆਨ ਗੋਸ਼ਟ ਤੇ ਕਰ ਰਹੇ ਹਾਂ ਬਾਣੀ ਦੇ ਵਿੱਚੋਂ ਕੁਝ ਮਹਾਰਾਜ ਦੇ ਬਚਨ ਲੈ ਕੇ, ਤੇ ਕੱਲ੍ਹ ਆਪਾਂ ਬਚਨ ਸਾਂਝੇ ਕੀਤੇ ਪਿਆਰੇ ਇਨ ਬਿਧ ਦੁਨੀਆ ਨੇ ਬੜੇ ਤਰੀਕੇ ਅਪਣਾਏ ਨੇ ਰੱਬ ਨੂੰ ਪਾਉਣ ਦੇ, ਮੁਕਤੀ ਦੇ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਾ ਭਾਈ, ਕਾਲ ਨਹੀਂ, ਸਮਾਂ ਨਹੀਂ ਹੈ, ਜੋਗ ਨਹੀਂ, ਤੁਸੀਂ ਜੋਗ ਸਾਧਨਾ ਕਰੋ, ਨਾਹੀ ਸੱਤ ਕਾ ਢੱਬ। ਢੱਬ ਕਹਿੰਦੇ ਤਰੀਕਾ। ਸੱਚ ਨੂੰ ਪਾਉਣ ਦਾ ਇਹ ਕੋਈ ਤਰੀਕਾ ਨਹੀਂ ਗਾ ਜਿਹੜੇ ਲੋਕਾਂ ਨੇ ਤਰੀਕੇ ਅਪਣਾਏ ਆ। ਥਾਨਸ਼ਟ ਜੱਗ ਭ੍ਰਿਸ਼ਟ ਹੋਏ। ਥਾਨਿਸ਼ਟ ਮਹਾਰਾਜ ਕਹਿੰਦੇ ਜਿੱਥੇ ਬੈਠ ਕੇ ਲੋਕੀ ਜੱਗ ਕਰਦੇ ਸੀ ਨਾ ਧਰਤੀਆਂ ਤੇ, ਤੇ ਉਹਨਾਂ ਧਰਤੀਆਂ ਤੇ ਪਹਿਲੋਂ ਮੰਤਰ ਪੜ੍ਹੇ ਜਾਂਦੇ, ਉਹਨੂੰ ਕਹਿੰਦੇ ਧਰਤੀ ਪੂਜਨ ਕਰਨਾ, ਤੇ ਫਿਰ ਉੱਥੇ ਜੱਗ ਲਾਉਣਾ। ਤੇ ਮਹਾਰਾਜ ਕਹਿੰਦੇ ਧਰਤੀ ਭ੍ਰਿਸ਼ਟ ਹੋ ਗਈ ਆ, ਥਾਨਸ਼ਟ ਜੱਗ ਭ੍ਰਿਸ਼ਟ ਹੋਏ। ਜਦ ਧਰਤੀ ਭ੍ਰਿਸ਼ਟ ਵਾ ਤੇ ਤੁਹਾਡਾ ਜੱਗ ਵੀ ਭ੍ਰਿਸ਼ਟ ਹੋ ਗਿਆ। ਜੱਗ ਮਣੇ ਲੰਗਰ ਲਾਉਣਾ। ਲੰਗਰ ਦੀ ਇੱਕ ਮਰਜ਼ਾਦਾ ਹੁੰਦੀ। ਹੁਣ ਸਾਡੀ ਕੌਮ ਸੜਕਾਂ ਉੱਤੇ ਲੰਗਰ ਲਾ ਕੇ ਬਹਿ ਗਈ ਆ ਤੇ ਬਹੁਤ ਕੁਰਾਹੇ ਪੈ ਗਈ ਆ, ਤੇ ਹੁਣ ਆਖੇ ਕਿਸੇ ਦੇ ਲੱਗਦੇ ਨਹੀਂ ਗੇ। ਮਹਾਰਾਜ ਕਹਿੰਦੇ ਪਿਆਰੇ ਇਨ ਬਿਧ, ਤੇ ਫਿਰ ਮਹਾਰਾਜ ਨੇ ਆਪਣਾ ਰਾਹ ਦੱਸਿਆ ਸੀ ਕਿ ਕਿਉਂਕਿ ਰਾਹ ਪਾਧਰ ਗੁਰ ਦੱਸੇ। ਜਿਸ ਤਰ੍ਹਾਂ ਸੰਸਾਰ ਦੇ ਅੰਦਰ ਬੜੀ ਧੋਖੇਬਾਜ਼ੀ ਆ, ਬੜੀ ਤਿਲਕਣਬਾਜ਼ੀ ਆ, ਤੇ ਇਸੇ ਤਰ੍ਹਾਂ ਧਰਮ ਦੇ ਅੰਦਰ ਵੀ ਜੇ ਕੋਈ ਪੂਰਨ ਮਹਾਂਪੁਰਖ ਅਗਵਾਈ ਨਾ ਨਾ ਕਰੇ ਜਗਿਆਸੂ ਦੀ, ਤੇ ਕਰਮ ਕਾਂਡਾਂ 'ਚ ਫਸ ਕੇ ਤੇ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਪ੍ਰਾਪਤੀ ਕੱਖ ਵੀ ਨਹੀਂ ਹੁੰਦੀ। ਤੇ ਮਹਾਰਾਜ ਕਹਿੰਦੇ ਫਿਰ ਕਿਹੜਾ ਤਰੀਕਾ ਸੀ ਇਨ ਬਿਧ, ਆਪਾਂ ਉਹ ਵਿਚਾਰ ਕਰ ਲਈ ਸੀ। ਮਹਾਰਾਜ ਕਿਹਾ ਹਰ ਕੀਰਤਨ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਮਹਾਰਾਜ ਕਹਿੰਦੇ ਜਿਹੜਾ ਕੀਰਤਨ ਕਰਨਾ ਨਾ, ਸੰਗਤ 'ਚ ਬੈਠ ਕੇ ਕੀਰਤਨ ਸੁਣਨਾ ਵਾ, ਇਹ ਸਾਰਿਆਂ ਤੋਂ ਮਹਾਨ ਤੇ ਉੱਤਮ ਕਰਮ ਵਾ, ਸਿਰ ਕਰਮਨ ਕੇ ਕਰਮਾ। ਪਰ ਕਹੋ ਨਾਨਕ ਤਿਸ ਭਇਓ ਪ੍ਰਾਪਤ। ਇੱਥੇ ਹੁਣ ਮਹਾਰਾਜ ਨੇ ਭਾਗਾਂ ਦੀ ਗੱਲ ਕਰ ਦਿੱਤੀ ਆ ਵੀ ਭਾਗਾਂ ਕਰਕੇ ਪੂਰਾ ਗੁਰੂ ਮਿਲਦਾ ਤੇ ਭਾਗਾਂ ਕਰਕੇ ਰੱਬ ਦਾ ਸਹੀ ਰਾਹ ਮਿਲਦਾ ਵਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਕੋਈ ਪਿਛਲਾ ਹੀ ਕਿਸੇ ਨੇ ਕੋਈ ਬੀਜਿਆ ਹੋਵੇ ਨਾ, ਜਿਹਨੂੰ ਕਹਿੰਦੇ ਨੇ ਕਿ ਵਡਭਾਗੀ ਹਰ ਸੰਗਤ ਪਾਵੇ ਜਿਨ ਕੇ ਪੋਤੇ ਪੁੰਨ। ਪੋਤੇ ਕਹਿੰਦੇ ਨੇ ਖਜ਼ਾਨਿਆਂ ਨੂੰ।
ਮਹਾਰਾਜ ਕਹਿੰਦੇ ਜਿਨ੍ਹਾਂ ਦੇ ਕੋਲ ਪੂਰਬਲੇ ਖਜ਼ਾਨੇ ਆ ਨਾ, ਜਿਨ੍ਹਾਂ ਦੇ ਕੋਲ ਕੋਈ ਦਾਨ ਪੁੰਨ ਦਾ, ਜਿਨ ਕੇ ਜਿਨ ਕੇ ਪੋਤੇ ਪੁੰਨ, ਪੋਤੇ ਪੋਤੇ ਮਾਨੇ ਖਜ਼ਾਨਾ, ਪੁੰਨ, ਪੁੰਨਾਂ ਦੇ ਖਜ਼ਾਨੇ ਜਿਨ੍ਹਾਂ ਦੇ ਕੋਲ ਕੋਈ ਦਾਨ ਪੁੰਨ ਕੀਤੇ ਜਿਨ੍ਹਾਂ ਨੇ, ਤਿਨ ਸਤ ਸੰਗ ਮਿਲਾਏ, ਉਹਨਾਂ ਨੂੰ ਸਤ ਸੰਗ ਮਿਲਦਾ ਵਾ, ਸਾਰਿਆਂ ਨੂੰ ਨਹੀਂ ਮਿਲਦਾ। ਤੇ ਕਈ ਭੁੱਲੜ ਜੀਵ ਜਿਹੜੇ ਨੇ ਉਹ ਅਖੌਤੀ ਸਾਧਾਂ ਦੇ ਕੋਲ ਵੀ ਜਾ ਕੇ ਫਸ ਜਾਂਦੇ ਨੇ। ਆਡੀਓ ਸੁਣੀ ਅੱਜ ਇੱਕ, ਉਹ ਸ਼ਾਂਤ ਬੇਲੇ ਵਾਲੇ ਬਾਬਾ ਹਰਪਾਲ ਸਿੰਘ ਨੂੰ ਕਹਿ ਰਹੇ ਕਿ ਮੈਂ ਆਪਣੇ ਮੁੰਡਿਆਂ ਨੂੰ ਕਹਿ ਦਿੱਤਾ ਵਾ ਵੀ ਜਪਜੀ ਸਾਹਿਬ ਦੇ ਪਾਠ ਦੀ ਕੋਈ ਲੋੜ ਨਹੀਂ ਤੇ ਬਾਬਾ ਜੀ ਦੀ ਕਥਾ ਸੁਣ ਲਿਆ ਕਰੋ ਦੋ ਟਾਈਮ। ਵੇਖੋ ਕਿਹੜੇ ਕੁਰਾਹੇ ਦੁਨੀਆ ਪੈ ਗਈ। ਬਾਬਾ ਨਾ ਤਾਂ ਕੋਈ ਗ੍ਰੰਥ ਦੀ ਕਥਾ ਕਰੇ, ਨਾ ਧਰਮ ਦੀ ਕਥਾ ਕਰੇ, ਨਾ ਉਹ ਰੱਬ ਦੀ ਕਥਾ ਕਰੇ, ਨਾ ਨਾਮ ਦੀ ਕਥਾ ਕਰੇ। ਕਥਾ ਦੇ ਨਾਂ ਤੇ ਉਹ ਤੇ ਕਿਸੇ ਦੇ ਤਵੇ ਲਾਉਂਦਾ ਰੋਜ਼ ਦਿਹਾੜੀ ਦੀ। ਇਹ ਤਵੇ ਤਵੇ ਸੁਣ ਤੇਰੇ ਮੁੰਡੇ ਬੀਬਾ। ਇਹ ਕਿਹੜੇ ਕੁਰਾਹੇ ਦੁਨੀਆ ਪੈ ਗਈ, ਇਹਨੂੰ ਕੌਣ ਸਮਝਾਵੇਗਾ ਹੁਣ? ਮਹਾਰਾਜ ਕਹਿੰਦੇ ਆ ਵੀ ਜਿਨ ਕੇ ਪੋਤੇ ਪੁੰਨ ਤਿਨ ਸਤ ਸੰਗ ਮਿਲਾਏ, ਤੇ ਵਡਭਾਗੀ ਹਰ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਏ। ਬਿਨ ਭਾਗਾਂ, ਕਰਮਾਂ ਕਰਕੇ, ਭਾਗਾਂ ਕਰਕੇ, ਪੁੰਨਾਂ ਕਰਕੇ ਹੀ ਸੰਗਤ ਮਿਲਦੀ ਆ ਸੱਚੇ ਸਾਧੂ ਦੀ, ਸੱਚੇ ਗੁਰੂ ਦੀ। ਤਾਂ ਲਓ ਮਹਾਰਾਜ ਕਿਹਾ ਵੀ ਸਿਰ ਕਰਮਨ ਕੇ ਕਰਮ। ਲਓ ਅੱਜ ਆਪੇ ਪਹਿਲਾਂ ਤੁਹਾਡੇ ਨਾਲ ਮੈਂ ਗੱਲ ਸਾਂਝੀ ਕੀਤੀ ਵੀ ਆਪਾਂ ਇੱਕ ਜੈਨੀਆਂ ਦੇ ਉੱਤੇ ਨਾ ਗੁਰੂ ਨਾਨਕ ਸਾਹਿਬ ਨੇ ਇੱਕ ਵੱਡਾ ਸ਼ਲੋਕ ਲਿਖਿਆ ਮਾਝਦ ਕੀ ਵਾਰ ਦਾ। ਉਹ ਲੋਕ ਧਰਮ ਦੇ ਅੰਦਰ ਕੀ ਕਰਦੇ ਆ, ਉਹਦਾ ਬੜਾ ਲੰਮਾ ਖੁਲਾਸਾ ਕੀਤਾ ਗਿਆ ਵਾ। ਪਤਾ ਨਹੀਂ ਉਹਨਾਂ ਦੇ ਗੁਰੂਆਂ ਪੀਰਾਂ ਨੇ ਇੱਦਾਂ ਕਿਹਾ ਵਾ ਕਿ ਜਾਂ ਨਹੀਂ ਕਿਹਾ, ਹੁਣ ਉਹ ਕਰਦੇ ਹੀ ਜ਼ਰੂਰ ਵਾ ਉਹ। ਹੁਣ ਜਿੱਦਾਂ ਅੱਜ ਤੋਂ ਸੌ ਸਾਲ ਪਹਿਲਾਂ ਜਿੱਦਾਂ ਇੱਕ ਅਸੀਂ ਅਰਦਾਸ ਬਣਾ ਲਈ ਆ ਨਾ ਕਿ ਪ੍ਰਥਮ ਭਗਉਤੀ ਸਿਮਰ ਕੇ, ਕੀ ਸਿੱਖ ਦੁਰਗਾ ਦਾ ਪੁਜਾਰੀ ਹੋ ਗਿਆ ਵਾ। ਇਹ ਗੁਰੂਆਂ ਨੇ ਤੇ ਬਣਾਈ ਨਹੀਂ ਸੀ ਤੇ ਗੁਰੂਆਂ ਨੇ ਕਿਹਾ ਵੀ ਨਹੀਂ ਸੀ ਇੱਦਾਂ ਅਰਦਾਸ ਕਰੋ ਜੇ ਤੁਸੀਂ। ਇਹ ਤੇ ਅਸੀਂ ਆਪਣੇ ਕੋਲੋਂ ਹੀ ਬਣਾ ਲਈ ਆ ਨਾ ਹੁਣ ਕਿ ਪਰ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ਼੍ਰੀ ਭਗਉਤੀ ਜੀ ਸਹਾਇ, ਦੁਰਗਾ ਸਾਡੀ ਸਹਾਇਤਾ ਕਰੇ, ਵਾਰ ਸ਼੍ਰੀ ਭਗਉਤੀ ਜੀ ਕੀ। ਇਹ ਜਿਹੜੀ ਵਾਰ ਵਾ ਨਾ, ਇਹ ਆਸਾ ਦੀ ਵਾਰ ਨਹੀਂ ਹੈ, ਗੁਜਰੀ ਦੀ ਵਾਰ ਨਹੀਂ ਹੈ, ਇਹ ਭਗਉਤੀ ਦੀ ਵਾਰ ਵਾ, ਦੁਰਗਾ ਦੀ ਵਾਰ ਵਾ, ਵਾਰ ਸ਼੍ਰੀ ਭਗਉਤੀ ਜੀ ਕੀ ਆ। ਤੇ ਪ੍ਰਥਮ ਭਗਉਤੀ, ਬਾਬੇ ਨਾਨਕ ਤੋਂ ਵੀ ਪਹਿਲਾਂ ਭਗਉਤੀ ਦੀ ਪੂਜਨ ਕਰਿਓ ਜੇ ਤੁਸੀਂ ਸਿੱਖੋ। ਹੁਣ ਇਹ ਅਰਦਾਸ ਸਿੱਖਾਂ ਨੇ ਪਤਾ ਨਹੀਂ ਕਿੱਥੋਂ ਲੱਭ ਲਈ ਹੈ, ਗੁਰਦੁਆਰਿਆਂ 'ਚ ਲਾਗੂ ਕਰ ਦਿੱਤੀ ਇਹਨਾਂ ਨੇ। ਇਸੇ ਤਰ੍ਹਾਂ ਬਾਕੀ ਧਰਮਾਂ ਦੇ ਅੰਦਰ ਵੀ ਸਮੇਂ ਦੇ ਨਾਲ ਕੁਰੀਤੀਆਂ ਬਦਫੈਲੀਆਂ ਆ ਜਾਂਦੀਆਂ ਵਾ ਤੇ ਬਾ ਗੁਰੂ ਨਾਨਕ ਸਾਹਿਬ ਨੇ ਫਿਰ ਉਹਨਾਂ ਦਾ ਜ਼ਿਕਰ ਕੀਤਾ ਵਾ ਗੁਰਬਾਣੀ ਅੰਦਰ ਜੈਨੀਆਂ ਦਾ, ਵੀ ਜਿਹੜੇ ਸਹੀ ਅਗਵਾਈ ਨਹੀਂ ਮਿਲੀ ਤੇ ਧਰਮ ਦੇ ਵਿੱਚ ਆਣ ਕੇ ਕੁਰਾਹੇ ਪੈ ਗਏ, ਤੇ ਮਹਾਰਾਜ ਬਚਨ ਕਰਦੇ ਆ ਵੀ ਸਿਰ ਖੁਹਾਏ। ਉਹ ਜੈਨੀ ਲੋਕ ਨਾ ਸਿਰ ਮੁੰਨਦੇ ਨਹੀਂ ਆਪਣਾ, ਆਮ ਦੁਨੀਆ ਸਿਰ ਮੁੰਨਦੀ ਆ। ਹੱਥੀਂ ਸਿਰ ਖੁਹਾਏ ਨਾ ਭੱਦ ਕਰਾਇਆ। ਭੱਦ ਕਰਾਉਣਾ ਮੈਨੇ ਸਿਰ ਨੂੰ ਮੁਨਾਉਣਾ। ਕਹਿਣ ਲੱਗੇ ਉਹ ਲੋਕ ਜਿਹੜੇ ਨੇ ਕੱਲਾ ਕੱਲਾ ਵਾਲ ਪੁੱਟਦੇ ਆ ਤੇ ਕੈਂਚੀ ਨਾਲ ਨਹੀਂ ਕੱਟਦੇ, ਹੱਥਾਂ ਨਾਲ ਪੁੱਟਦੇ ਆ। ਤੇ ਮੁੜ ਕੇ ਕਹਿੰਦੇ ਸਾਡੇ ਵਰਗਾ ਕੋਈ ਸੂਰਮਾ ਹੈ ਤੇ ਲਿਆਓ ਧਰਤੀ ਤੇ ਜਿਹੜਾ ਕੱਲਾ ਕੱਲਾ ਵਾਲ ਪੁੱਟ ਸਕੇ ਆਪਣਾ। ਤੇ ਸਾਲ ਛੇ ਮਹੀਨੇ ਬਾਅਦ, ਡੇਢ ਕੁ ਸਾਲ ਬਾਅਦ ਫਿਰ ਉਹਨਾਂ ਨੂੰ ਪੁੱਟਣੇ ਪੈ ਜਾਂਦੇ ਤੇ ਕਈ ਕਈ ਦਿਨ ਉਹ ਲੱਗੇ ਰਹਿੰਦੇ ਆ ਤੇ ਰੱਬ ਦਾ ਰਾਹ ਹੀ ਛੱਡ ਗਏ ਆ। ਘਰ ਬਾਰ ਵੀ ਛੱਡ ਗਏ ਆ ਤੇ ਰਾਹ ਵੀ ਛੱਡ ਗਏ ਰੱਬ ਦਾ। ਮਹਾਰਾਜ ਮਾਊ ਪੀਓ ਕਿਰਤ ਗਵਾਵਣ, ਘਰ ਬਾਰ ਛੱਡ ਦਿੱਤੇ। ਵੱਡੇ ਵਡੇਰਿਆਂ ਦੀ ਜਿਹੜੀ ਕਿਰਤ ਸੀ ਨਾ, ਜਿਹੜੇ ਉਹਨਾਂ ਦੇ ਮਾਂ ਪਿਓ ਕੰਮ ਕਰਦੇ ਸੀ, ਉਹਨਾਂ ਨੇ ਉਹ ਕੰਮ ਵੀ ਛੱਡ ਦਿੱਤਾ ਵਾ, ਕਹਿੰਦੇ ਮੰਗ ਕੇ ਖਾਣਾ ਵਾ। ਮਾਊ ਪੀਉ ਕਿਰਤ ਗਵਾਵਣ ਟੱਬਰ ਟੱਬਰ ਰੋਵਣ ਧਾਹੀ। ਉਹਨਾਂ ਦੇ ਪਿਛਲੇ ਟੱਬਰ ਜਿਹੜੇ ਧਾਹਾਂ ਮਾਰ ਮਾਰ ਕੇ ਰੋਂਦੇ ਆ, ਉਹ ਤੁਸੀਂ ਘਰ ਬਾਰ ਵੀ ਛੱਡ ਦਿੱਤਾ ਤੇ ਸੜਕਾਂ 'ਤੇ ਮੰਗ ਕੇ ਖਾਂਦੇ ਹੋ ਤੇ ਵਾਲ ਪੁੱਟੀ ਜਾਂਦੇ ਹੋ ਆਪਣੇ। ਤੁਸੀਂ ਕੀ ਕਰਦੇ ਹੋ? ਟੱਬਰ ਟੱਬਰ ਰੋਂਦੇ ਉਹਨਾਂ ਦੇ। ਮਹਾਰਾਜ ਵੇਖੋ ਬਾਣੀ 'ਚ ਸਿੱਧਾ ਹੀ ਲਿਖਿਆ ਕਿ ਟੱਬਰ ਰੋਵਣ ਧਾਹੀ, ਧਾਹਾਂ ਮਾਰ ਮਾਰ ਕੇ ਉਹਨਾਂ ਦੇ ਟੱਬਰ ਰੋਂਦੇ ਆ ਕਿ ਭੇਡਾਂ ਵਾਂਗੀ ਸਿਰ ਖੁਹਾਇਨ ਭਰੀਆਂ ਹੱਥ ਸੁਹਾਹੀ। ਸਵਾਹ ਸਵਾਹ ਲਾਗੇ ਰੱਖ ਲੈਂਦੇ ਆ ਤੇ ਸਵਾਹ ਦੀ ਚੁਟਕੀ ਸਿਰ 'ਚ ਰੱਖਦੇ ਤੇ ਉੱਥੋਂ ਇੱਕ ਵਾਲ ਪੁੱਟ ਦਿੰਦੇ ਆ ਤੇ ਕਹਿੰਦੇ ਰਾਮ ਚਟਾਕਾ ਅਬ ਦੁੱਖ ਪਾਤਾ, ਅਬ ਦੁੱਖ ਫਿਰ ਸੁੱਖ। ਲੈ ਕਹਿੰਦੇ ਹੁਣ ਤੇ ਤੂੰ ਦੁੱਖ ਪਾਉਣ ਦਿਆ ਨਾ, ਅਸੀਂ ਤੇਰੇ ਵਾਲ ਪੁੱਟਣ ਦਏ ਆ, ਤੇ ਜਿੱਦਣ ਸਾਰੇ ਪੁੱਟੇ ਗਏ ਤੇ ਤੂੰ ਸੁੱਖ ਪਾ ਲਏਗਾ। ਮਾਰਨ ਦੇ ਇਹ ਕਿਹੜਾ ਸੁੱਖ ਮਿਲੂਗਾ ਭਾਈ ਵਾਲ ਪੁੱਟਣ ਨਾਲ। ਇੱਕ ਹੋਰ ਵੱ ਗੰਦੀ ਕਿਰਿਆ ਉਹ ਕਰਦੇ, ਗੰਦੀ ਕਿਰਿਆ। ਮਰਨ ਦੇ ਫੋਲ ਫਦੀਹਤ। ਉਹ ਜਦੋਂ ਜੰਗਲ ਜਾਂਦੇ ਆ ਨਾ, ਲੈਟਰਨ ਜਿਹਨੂੰ ਆਪਾਂ ਕਹਿੰਦੇ ਆ, ਸ਼ੌਚਾਲੇ, ਉਹ ਖੁੱਲ੍ਹੀ ਜਗ੍ਹਾ 'ਤੇ ਜਾਂਦੇ ਆ ਤੇ ਉੱਥੇ ਜਾ ਕੇ ਜਦੋਂ ਉਹਨੂੰ ਮੁੜ ਕੇ ਲੈਟਰਨ ਜਾਣ ਤੋਂ ਬਾਅਦ ਉਹਨੂੰ ਤੀਲੇ ਨਾਲ ਫੋਲਦੇ ਆ। ਫੋਲ ਫਦੀਹਤ ਮੂੰਹ ਲੈਣ ਪੜਾਸਾਂ, ਉਹਦੀ ਗੰਦੀ ਹਵਾ ਜਿਹੜੀ ਆਪਣੇ ਮੂੰਹ 'ਚ ਲੈਂਦੇ ਉਹ। ਤੇ ਪਾਣੀ ਦੇਖ ਸੰਗਾਹੀ, ਤੇ ਪਾਣੀ ਨੂੰ ਵੇਖ ਕੇ ਨਾ ਉਹ ਸੰਗਦੇ, ਕਹਿੰਦੇ ਨਹਾਉਣਾ ਨਹੀਂ ਆ। ਕਿਸੇ ਨੇ ਆਖਿਆ ਕੀ ਗੱਲ ਨਹਾਉਣਾ ਕਿਉਂ ਨਹੀਂ ਗਾ?
ਕਹਿਣ ਲੱਗੇ ਜੀਵ ਮਰ ਜਾਂਦੇ ਆ। ਸਾਹਿਬ ਨੇ ਆਖਿਆ ਗੁਰ ਸਮੁੰਦ, ਜਿਹੜਾ ਗੁਰੂ ਆ ਨਾ ਭਾਈ ਸਿੱਖੀ ਦੇ ਅੰਦਰ, ਗੁਰ ਸਮੁੰਦ ਨਦੀ ਸਭ ਸਿੱਖੀ। ਗੁਰੂ ਇੱਕ ਬਹੁਤ ਵੱਡਾ ਸਮੁੰਦਰ ਵਾ ਤੇ ਜਿਹੜੀ ਗੁਰੂ ਨਾਨਕ ਦੀ ਸਿੱਖੀ ਆ ਨਾ, ਇਹ ਸਮੁੰਦਰ ਦੀਆਂ ਨਦੀਆਂ ਵਾ। ਗੁਰ ਸਮੁੰਦ ਨਦੀ ਸਭ ਸਿੱਖੀ ਤੇ ਨਹਾਤੇ ਜਿਤ ਵਡਿਆਈ। ਤੁਸੀਂ ਤੇ ਨਹਾਉਂਦੇ ਨਹੀਂ ਨਾ, ਜੈਨੀਆਂ ਨੂੰ ਕਹਿੰਦੇ ਬਾਬਾ ਗੁਰੂ ਨਾਨਕ ਸਾਹਿਬ ਜੀ। ਕਹਿਣ ਲੱਗੇ ਜਿਹੜਾ ਸਿੱਖੀ ਵਿੱਚ ਨਹਾ ਗਿਆ ਨਾ, ਗੁਰੂ ਸਮੁੰਦਰ ਵਾ ਤੇ ਨਦੀ ਸਿੱਖੀ ਆ, ਜਿਹੜਾ ਸਿੱਖੀ ਵਿੱਚ ਨਹਾ ਗਿਆ ਮਹਾਰਾਜ ਕਹਿੰਦੇ ਨਹਾਤੇ ਜਿਤ ਵਡਿਆਈ, ਉਹਨੂੰ ਵਡਿਆਈ ਮਿਲਦੀ ਹੈ ਜਿਹੜਾ ਸਿੱਖੀ 'ਚ ਨਹਾਉਂਦਾ ਵਾ, ਅਥਵਾ ਗੁਰੂ ਕੀ ਸਿੱਖੀ ਧਾਰਨ ਕਰ ਲੈਂਦਾ। ਜਿਹੜਾ ਸਿੱਖੀ ਨੂੰ ਧਾਰਨ ਕਰ ਲੈਣਾ, ਇਹ ਸਿੱਖੀ ਵਿੱਚ ਨਹਾਉਣਾ ਵਾ। ਪਰ ਅਗਲੀ ਗੱਲ ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਸਿਰ ਖੁੱਥੇ, ਐ ਸਿਰ ਖੁੱਥਿਓ, ਸਿਰ ਖਿਲਾਰ ਕੇ ਬੈਠੇ ਤੁਸੀਂ। ਨਾਨਕ ਜੇ ਸਿਰ ਖੁੱਥੇ ਨਹਾਵਣ ਨਹੀਂ, ਜਿਹੜੇ ਤੁਸੀਂ ਨਹਾਉਂਦੇ ਨਹੀਂ ਨਾ, ਤੇ ਮੈਨੂੰ ਤੇ ਇੱਕ ਗੁੱਸਾ ਜਿਹਾ ਆਉਂਦਾ ਤੁਹਾਡੇ ਉੱਤੇ। ਕਹਿਣ ਲੱਗੇ ਉਹ ਕਿਹੜਾ? ਪੁਰਾਣੇ ਸਮੇਂ 'ਚ ਜਦੋਂ ਕਿਸੇ ਨੂੰ ਗੁੱਸਾ ਆਉਂਦਾ ਹੁੰਦਾ ਸੀ, ਉਹ ਇੱਕ ਗਾਲ ਕੱਢਦਾ ਹੁੰਦਾ ਸੀ, ਤੇਰੇ ਸਿਰ 'ਚ ਸੁਆਹ ਪਵੇ। ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਤੁਸੀਂ ਨਹਾਉਂਦੇ ਨਹੀਂ ਹੋ ਨਾ, ਤੇ ਮਾਨ ਕਹਿੰਦੇ ਨਾਨਕ ਜੇ ਸਿਰ ਖੁੱਥੇ ਨਹਾਵਣ ਨਾਹੀ, ਤਾਂ ਸੱਤ ਚੱਟੇ ਸਿਰ ਸ਼ਾਹੀ। ਕਹਿਣਗੇ ਸੱਤ ਬੁੱਕ ਸੁਆਹ ਦੇ ਭਰ ਕੇ ਮੈਂ ਤੁਹਾਡੇ ਸਿਰ 'ਚ ਪਾਵਾਂ, ਤੁਸੀਂ ਨਹਾਉਂਦੇ ਕਿਉਂ ਨਹੀਂ ਜੇ? ਮਾਰਨ ਦੇ ਇੱਥੋਂ ਤੱਕ ਕੋਈ ਬਚਨ ਕੀਤਾ। ਨਾਨਕ ਮੋਇਆਂ ਜੀਵਦਿਆਂ ਗਤ ਹੋਵੇ। ਇੱਥੇ ਤੇ ਧਰਤੀ ਉੱਤੇ ਮੁਰਦੇ ਨੂੰ ਨਵਾਇਆ ਜਾਂਦਾ ਵਾ, ਚਾਰ ਜਵਾਣੇ ਚਾਰ ਜਾਣੇ ਪਹਿਲੋਂ ਉਹਨੂੰ ਨਹਾਉਂਦੇ ਨਵਾਉਂਦੇ ਆ ਤੇ ਫਿਰ ਮੜੀਆਂ ਮੜੀਆਂ ਨੂੰ ਖੜਦੇ। ਤੁਸੀਂ ਮੁਰਦਿਆਂ ਤੋਂ ਹੀ ਅੱਗੇ ਲੰਘ ਗਏ, ਤੁਸੀਂ ਨਹਾਉਂਦੇ ਹੀ ਨਹੀਂ। ਨਾਨਕ ਮੋਇਆਂ ਜੀਵਦਿਆਂ ਗਤ ਹੋਵੇ, ਜਾਂ ਸਿਰ ਪਾਈਏ ਪਾਣੀ। ਇੱਥੇ ਤੇ ਮੁਰਦੇ ਦਾ ਸਿਰ ਵੀ ਨਵਾਇਆ ਜਾਂਦਾ ਤੇ ਮੁਰਦੇ ਨੂੰ ਨਵਾਇਆ ਜਾਂਦਾ, ਤੇ ਤੁਸੀਂ ਸਿਰ ਖੁੱਥਿਓ, ਤੁਸੀਂ ਕਿਉਂ ਨਹੀਂ ਜੇ ਨਹਾਉਂਦੇ? ਇਹ ਬਾਬਾ ਜੀ ਇਹ ਜੀ ਮਰ ਜਾਣਗੇ। ਸਾਹਿਬ ਕਹਿੰਦੇ ਮਰ ਜਾਣਗੇ ਤੇ ਇਹ ਤੁਹਾਡੀ ਜ਼ਿੰਮੇਵਾਰੀ ਥੋੜ੍ਹਾ ਕੁ ਜੀਆਂ ਨੂੰ ਜਵਾਲਣ ਦੀ ਹੈ। ਜੀਆਂ ਮਾਰ ਜਵਾਲੇ ਸੋਈ ਅਵਰ ਨ ਕੋਈ ਰੱਖੇ। ਜੀਵ ਇਹ ਪੈਦਾ ਕੌਣ ਕਰਦਾ? ਬਾਬਾ ਜੀ ਕਹਿੰਦੇ ਤੁਸੀਂ ਕਰਦੇ ਹੋ ਜੀ ਪੈਦਾ? ਨਹੀਂ ਜੀ, ਅਸੀਂ ਤਾਂ ਨਹੀਂ ਕਰਦੇ ਜੀ ਇਹ। ਫਿਰ ਕਹਿੰਦੇ ਫਿਰ ਜਿਹੜਾ ਪੈਦਾ ਕਰਦਾ ਮਾਰਦਾ ਵੀ ਉਹ ਆ, ਤੇ ਤੁਸੀਂ ਕਿਉਂ ਸਿਆਪੇ ਗਲ 'ਚ ਪਾ ਲਏ ਵੀ ਅਸੀਂ ਤਾਜ਼ੀ ਰੋਟੀ ਨਹੀਂ ਖਾਣੀ, ਤਾਜ਼ਾ ਪਾਣੀ ਨਹੀਂ ਪੀਣਾ, ਨਹਾਉਣਾ ਨਹੀਂ ਗਾ, ਦਾਤਣ ਨਹੀਂ ਕਰਨੀ, ਮੂੰਹ ਵਿੱਚ ਕਿਰਮ ਹੁੰਦੇ ਆ, ਉਹ ਦਾਤਣ ਕਰਨਾ ਮਰ ਜਾਣਗੇ।
ਸਾਹਿਬ ਕਹਿੰਦੇ ਜੀਆਂ ਮਾਰ ਜਵਾਲੇ ਸੋਈ, ਰੱਬ ਜੀ ਪੈਦਾ ਕਰਦਾ। ਵੇਖੋ ਹੁਣ ਗਰਮੀਆਂ ਤੇ ਕਿੰਨਾ ਮੱਛਰ ਪੈਦਾ ਹੋ ਗਿਆ। ਇਹ ਕਿੱਥੋਂ ਆਇਆ ਵਾ? ਇਹ ਕਿਸ ਨੇ ਪੈਦਾ ਕੀਤਾ ਵਾ? ਕਿੰਨੀਆਂ ਮੱਖੀਆਂ ਪੈਦਾ ਹੋ ਗਈਆਂ ਹੁਣ, ਕੁਰਬਲ ਕੁਰਬਲ ਹੋਣ ਡਈ। ਤੇ ਇਹ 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 ਕਿਹਨੇ ਪੈਦਾ ਕੀਤੀਆਂ ਤੇ ਕਿਹਨੇ ਮਾਰਨੀਆਂ ਵਾ? ਇਹ ਬੰਦੇ ਬੰਦੇ ਮੱਖੀਆਂ ਕਿੰਨਾ ਕੁ ਮਾਰ ਲੈਣਗੇ? ਆ ਬੰਦੇ ਮੱਛਰ ਵੀ ਮਾਰਦੇ ਆ ਦਵਾਈਆਂ ਪਾ ਪਾ ਕੇ, ਕਿੰਨਾ ਕੁ ਮੱਛਰ ਮਾਰ ਲਾਂਗੇ ਆਪਾਂ? ਮਹਾਰਾਜ ਕਹਿੰਦੇ ਜਿਹੜਾ ਪੈਦਾ ਕਰ ਦਿੰਦਾ ਵਾ, ਮਾਰਨ ਦੀ ਵੀ ਜ਼ਿੰਮੇਵਾਰੀ ਉਹਦੀ ਆ। ਤੇ ਤੁਸੀਂ ਇਸ ਚੱਕਰ 'ਚ ਨਾ ਪਾਓ ਵੀ ਅਸੀਂ ਨਹਾਉਣਾ ਨਹੀਂ ਗਾ, ਜੀਅ ਮਰ ਜਾਂਦੇ, ਪਾਣੀ ਦੇ ਵਿੱਚ ਜੀਵ ਹੁੰਦੇ ਆ। ਸਾਹਿਬ ਕਹਿੰਦੇ ਜੀਆਂ ਮਾਰ ਜਵਾਲੇ ਸੋਈ, ਉਹੀ ਅਵਰ ਨਾ ਕੋਈ ਰਖੇ। ਜੀਵਾਂ ਨੂੰ ਕੋਈ ਨਹੀਂ ਬਚਾ ਸਕਦਾ ਰੱਬ ਤੋਂ ਬਿਨਾਂ। ਆ ਠੰਡ ਪਈ ਤੇ ਕੀੜੀਆਂ ਮਰ ਗਈਆਂ, ਜੀਅ ਜੰਤੂ, ਗਰਮੀ ਆ ਗਈ ਤੇ ਜੀਵ ਆ ਗਏ। ਇਹ ਚੱਲਦਾ ਸਿਸਟਮ ਰੱਬ ਦਾ ਏ। ਮਹਾਰਾਜ ਕਹਿੰਦੇ ਅਵਰ ਨਾ ਕੋਈ ਰਖੇ, ਦਾਨੋ ਤੇ ਅਸ਼ਨਾਨੋ ਵੰਜੇ। ਉਹ ਨਖਸਮਿਓ, ਤੁਸੀਂ ਦਾਨ ਵੀ ਨਹੀਂ ਕਰਦੇ। ਦਾਨ ਤਾਂ ਕਰੋਗੇ ਜੇ ਤੁਸੀਂ ਕਿਰਤ ਕਰੋਗੇ। ਤੇ ਮਾਊ ਪੀਉ ਕਿਰਤ ਗਵਾਵਣ, ਉਹ ਤੁਸੀਂ ਮਾਂ ਪਿਓ ਵਾਲੀ ਕਿਰਤ ਹੀ ਛੱਡ ਛੱਡੀ ਆ, ਤੇ ਦਾਨ ਕਿੱਥੋਂ ਕਰ ਲੋਗੇ ਤੁਸੀਂ? ਦਾਨੋ ਤੇ ਅਸ਼ਨਾਨੋ ਵੰਜੇ। ਜਿੱਦਾਂ ਸਿੱਧਾਂ ਨੇ ਆਖਿਆ ਬਾਬਾ ਗੁਰੂ ਨਾਨਕ ਸਾਹਿਬ ਨੂੰ, ਤੁਹਾਡਾ ਸਿਧਾਂਤ ਕੀ ਜੇ? ਸਾਹਿਬ ਕਹਿਣ ਲੱਗੇ ਸਿੱਧ ਗੋਸ਼ਟ ਦੇ ਅੰਦਰ, ਗੁਰਮੁਖ ਨਾਮ ਦਾਨ ਇਸ਼ਨਾਨ। ਮੇਰਾ ਸਿੱਖ ਤਿੰਨ ਕੰਮ ਕਰਦਾ ਵਾ। ਇਹੋ ਕਿਹੜੇ? ਗੁਰਮੁਖ ਨਾਮ, ਅੰਮ੍ਰਿਤ ਵੇਲਾ ਸਾਂਭਣਾ, ਇਹਨੂੰ ਕਹਿੰਦੇ ਨਾਮ। ਗੁਰਮੁਖ ਨਾਮ ਦਾਨ, ਫਿਰ ਕਿਰਤ ਕਰਦਾ ਵਾ ਸਿੱਖ ਸਾਡਾ, ਤੇ ਉਹਦੇ 'ਚ ਦਾਨ ਦਿੰਦਾ ਵਾ। ਤੇ ਇਸ਼ਨਾਨ, ਅੰਮ੍ਰਿਤ ਵੇਲੇ ਆਪਣੀ ਕਾਇਆ ਨੂੰ ਸ਼ੁੱਧ ਕਰਦਾ, ਨਹਾਉਂਦਾ ਵਾ ਉਹ। ਤੇ ਤੁਸੀਂ ਸਿਰ ਖੁੱਥਿਓ, ਨਹਾਉਂਦੇ ਕਿਉਂ ਨਹੀਂ ਜੇ? ਮਹਾਰਾਜ ਕਹਿੰਦੇ ਦਾਨੋ ਤੇ ਅਸ਼ਨਾਨੋ ਵੰਜੇ, ਵੰਜੇ ਮਾਇਨੇ ਦੂਰ ਚਲ ਜਾਣਾ, ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਵੰਜ ਮੇਰੇ ਆਲਸਾ, ਵੰਜ ਮਾਇਨੇ ਤੁਰ ਜਾਣਾ, ਟੁਰ ਜਾਣਾ। ਕਹਿਣ ਲੱਗੇ ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ, ਐ ਰੱਬਾ ਮੇਰੀ ਬੇਨਤੀ ਤੇਰੇ ਪਾਸ ਵਾ, ਮੈਨੂੰ ਆਲਸ ਬੜਾ ਆਉਂਦਾ ਨਾਮ ਜਪਦਿਆਂ, ਸੰਗਤ ਵਿੱਚ ਬੈਠੇ ਨਾ ਬੜਾ ਆਲਸ ਜਿਹਾ ਆਉਂਦਾ, ਤੇ ਕਿਰਪਾ ਕਰ ਮੇਰਾ ਆਲਸ ਦੂਰ ਕਰ ਦੇ। ਤੇ ਮਹਾਰਾਜ ਕਹਿੰਦੇ ਤੁਸੀਂ ਨਹਾਇਆ ਕਰੋ ਜੇ, ਇਸ਼ਨਾਨ ਕਰਿਆ ਕਰੋ ਜੇ, ਦਾਨ ਕਰਿਆ ਕਰੋ ਜੇ, ਆਪੇ ਰੱਬ ਤੁਹਾਨੂੰ ਉਦਮ ਦੇ ਦਊਗਾ। ਨਾ ਦਾਨੋ ਤੇ ਇਸ਼ਨਾਨੋ ਵੰਜੇ, ਭਸ ਪਈ ਸਿਰ ਖੁੱਠੇ, ਸਿਰ 'ਚ ਸਵਾਹ ਪਾ ਕੇ ਬਹਿ ਗਏ ਜੀ ਮਹਾਰਾਜ ਕਹਿੰਦੇ।
ਤੇ ਅਗਲਾ ਬਚਨ ਮਹਾਰਾਜ ਨੇ ਕੀਤਾ ਉਹਨਾਂ ਨੂੰ। ਮਹਾਰਾਜ ਕਹਿੰਦੇ ਅੱਠ ਸੱਠ ਤੀਰਥ ਦੇਨ ਨਾ ਢੋਈ, ਤੁਸੀਂ ਕਿਸੇ ਤੀਰਥ ਉੱਤੇ ਵੀ ਨਹੀਂ ਜਾਂਦੇ, ਅਠਾਹਠ ਤੀਰਥਾਂ ਉੱਤੇ ਵੀ ਨਹੀਂ ਨਹਾਉਂਦੇ ਤੁਸੀਂ ਤਾਂ। ਵੇਖੋ ਮਹਾਰਾਜ ਬਚਨ ਕੀਤਾ, ਅੱਠ ਸੱਠ ਤੀਰਥ ਦੇਵੀ ਥਾਪੇ, ਇਹ ਮਹਾਂਪੁਰਖਾਂ ਦੀ ਰਹਿਮਤ ਜਿੱਥੇ ਹੋਵੇ ਉੱਥੇ ਤੀਰਥ ਬਣਦਾ ਵਾ। ਜਿੱਥੇ ਕੋਈ ਗੁਰੂ ਪੀਰ ਚਰਨ ਪਾਵੇ ਨਾ, ਉੱਥੇ ਤੀਰਥ ਦਾ ਜਨਮ ਹੁੰਦਾ ਵਾ। ਮਹਾਰਾਜ ਬਚਨ ਕੀਤਾ ਬਾਣੀ 'ਚ ਕਿ ਅੱਠ ਸੱਠ ਤੀਰਥ ਜੈ ਸਾਧ ਪੱਗ ਧਰੇ, ਜਿੱਥੇ ਸਾਧ ਬਹਿ ਗਿਆ ਨਾ ਉੱਥੇ ਤੀ ਤੀਰਥ ਬਣ ਜਾਂਦਾ। ਮਹਾਰਾਜ ਕਹਿੰਦੇ ਅੱਠ ਸੱਠ ਤੀਰਥ ਦੇਵੀ ਥਾਪੇ, ਇਹ ਦੇਵੀ ਦੇਵਤਿਆਂ ਦੇ ਬਣੇ ਹੋਏ ਤੀਰਥ ਨੇ। ਤੇ ਪੁਰਬੀ ਲੱਗੇ ਬਾਣੀ, ਉਹਨਾਂ ਦੇ ਜਦੋਂ ਗੁਰਪੁਰਬ ਹੁੰਦੇ ਆ ਨਾ, ਤੇ ਉੱਥੇ ਫਿਰ ਰੱਬ ਦੀ ਸਿਫਤੋ ਸਲਾਹ ਲੋਕੀ ਵੇਖ ਕੇ ਕਿੰਨੇ ਚਾਅ ਨਾਲ ਕਰਦੇ ਆ। ਅੱਜ ਜਦੋਂ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਦਾ ਪੁਰਬ ਹੁੰਦਾ ਹੈ, ਦਰਬਾਰ ਸਾਹਿਬ 'ਚ ਕਿੰਨਾ ਚਾਅ ਹੁੰਦਾ ਸੰਗਤਾਂ ਨੂੰ, ਕਿੰਨੇ ਚਾਅ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਗੁਰੂ ਰਾਮਦਾਸ ਦਾ ਪੁਰਬ ਮਨਾਉਂਦੀਆਂ ਵਾ। ਮਹਾਰਾਜ ਕਹਿੰਦੇ ਪੁਰਬੀ ਲੱਗੇ ਬਾਣੀ, ਉਦੋਂ ਜਦੋਂ ਉਹਨਾਂ ਦੇ ਪੁਰਬ ਹੁੰਦੇ ਆ ਦੇਵੀ ਦੇਵਤਿਆਂ, ਗੁਰੂ ਪੀਰਾਂ, ਮਹਾਂਪੁਰਖਾਂ ਦੇ, ਤੇ ਕਿੰਨੇ ਚਾਅ ਨਾਲ ਉੱਥੇ ਬੈਠ ਕੇ ਲੋਕੀ ਰੱਬ ਦਾ ਗੁਣ ਗਾਉਂਦੇ ਆ। ਤੇ ਤੁਹਾਡੀ ਕੀ ਹਾਲਤ? ਅੱਠ ਸਰ ਤੀਰਥ ਦੇਨ ਢੋਈ ਤੇ ਬ੍ਰਾਹਮਣ ਅੰਨ ਨਾ ਖਾਈ। ਉਹ ਕਹਿਣਗੇ ਤੁਹਾਡੇ ਨੂੰ ਤਾਂ ਬ੍ਰਾਹਮਣ ਚੰਗੇ, ਜਿਹੜੇ ਨਹਾ ਧੋ ਕੇ ਟਿੱਕੇ ਕੱਢਦੇ ਆ ਤੇ ਲੋਕਾਂ ਦੇ ਘਰਾਂ 'ਚ ਜਾ ਕੇ ਖੀਰ ਖਾਰ ਖਾਂਦੇ ਆ, ਕੋਈ ਦਾਨ ਦਕਸ਼ਣਾ ਵੀ ਲੈਂਦੇ, ਤੁਸੀਂ ਤੇ ਨਖਸਮਿਓ ਕਾਹੇ ਜੋਗੇ ਵੀ ਨਹੀਂ ਰਹੇ। ਤੇ ਕਰਦੇ ਕੀ? ਮਹਾਰਾਜ ਕਹਿੰਦੇ ਲੱਕੀਂ ਕਾਸੇ ਹੱਥੀਂ ਫੁੰਮਣ, ਉਹ ਹੱਥਾਂ ਦੇ ਵਿੱਚ ਫੁੰਮਣ ਜੇ ਫੜ ਲੈਂਦੇ ਆ ਤੇ ਪਿੱਛੇ ਉਹਨਾਂ ਨੇ ਕਾਸਾ ਬੱਧਾ ਹੁੰਦਾ ਵਾ ਜਿਹਦੇ 'ਚ ਮੰਗ ਕੇ ਖਾਣਾ ਵਾ। ਜਿੱਦਾਂ ਅੱਜ ਸਵੇਰੇ ਨਾ ਦਰਬਾਰ ਸਾਹਿਬ ਦੇ ਅੰਦਰ ਹੁਕਮਨਾਮੇ ਤੋਂ ਪਹਿਲਾਂ ਸ਼ਬਦ ਲੱਗਾ ਸੀ ਜਿਹੜਾ ਉਹ ਕਿ ਮੈਂ ਦਰ ਮੰਗਤ ਭੀਖਿਆ ਪਾਏ, ਕਰ ਕਾਸਾ ਦਰਸ਼ਨ ਕੀ ਭੂਖ। ਮੈਂ ਦੋਵੇਂ ਹੱਥ ਜੋੜੇ ਰੱਬਾ ਤੇਰੇ ਅੱਗੇ, ਤੇ ਮੈਨੂੰ ਤੇਰੇ ਦਰਸ਼ਨਾਂ ਦੀ ਭੁੱਖ ਲੱਗੀ ਆ ਤੇ ਤੂੰ ਮੇਰੇ ਬੁੱਕ ਵਿੱਚ ਪਾ ਦੇ ਹਾਂ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਮੈਂ ਹਰ ਵੇਲੇ ਹੱਥ ਬੁੱਕ ਬਣਾ ਕੇ ਤੇਰੇ ਅੱਗੇ ਖਲੋਤਾ ਵਾਂ ਤੇ ਮੈਨੂੰ ਭੁੱਖ ਲੱਗੀ ਹੈ ਤੇਰੇ ਦਰਸ਼ਨਾਂ ਦੀ, ਤੇ ਤੂੰ ਦਰਸ਼ਨ ਦੇ ਦੇ। ਸਾਹਿਬ ਕਹਿੰਦੇ ਲੱਕੀਂ ਕਾਸੇ, ਤੁਸੀਂ ਲੱਕਾਂ ਦੇ ਲੱਕ ਦੇ ਪਿੱਛੇ ਉਹ ਕਾਸੇ ਬੱਧੇ ਹੋਏ ਜਿਹਦੇ 'ਚ ਤੁਸੀਂ ਮੰਗ ਕੇ ਖਾਂਦੇ ਹੋ।
ਹੱਥੀਂ ਫੁੰਮਣ, ਹੱਥਾਂ ਵਿੱਚ ਤੁਸੀਂ ਫੁੰਮਣ ਫੜੇ ਹੋ, ਤੇ ਫੁੰਮਣ ਇਸ ਕਰਕੇ ਫੜੇ ਆ ਵੀ ਜਿੱਥੇ ਬਹਿਣਾ ਵਾ, ਤੁਰਨਾ ਵਾ, ਤੇ ਕੋਈ ਕੀੜੀ ਨਾ ਥੱਲੇ ਮਰ ਜੇ ਬਹਿਣ ਲੱਗਿਆਂ, ਤੁਰਦਿਆਂ ਪੈਰ ਥੱਲੇ ਕੀੜੀ ਨਾ ਆ ਜੇ। ਬਾਬਾ ਜੀ ਕਹਿੰਦੇ ਕਿਹੜੇ ਪੁੱਠੇ ਰਾਹ ਪੈ ਗਏ ਤੁਸੀਂ, ਹੈਂ? ਅੱਗੇ ਪਿੱਛੇ ਜਾਹੀ, ਤੇ ਜਿੱਥੇ ਇੱਕ ਨੇ ਪੈਰ ਧਰਿਆ ਉੱਥੇ ਦੂਜੇ ਨੇ ਪੈਰ ਰੱਖਣਾ ਕਿ ਕੀੜੀਆਂ ਬਚ ਜਾਣ। ਮਹਾਰਾਜ ਕਹਿੰਦੇ ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ? ਮਹਾਰਾਜ ਕਹਿੰਦੇ ਵੇਖੋ ਪਾਣੀ ਕਿੱਡੀ ਵੱਡੀ ਚੀਜ਼ ਵਾ, ਇਹ ਪਾਣੀ ਵਿੱਚੋਂ ਰਤਨ ਉਪੰਨੇ, ਆਹ ਜਿਹੜੇ ਰਤਨ ਨੌ ਰਤਨ ਨਿਕਲੇ ਆ ਨਾ ਸਮੁੰਦਰ ਵਿੱਚੋਂ, ਮਿਹਰ ਕੀ ਅੰਬ ਮਧਾਣੀ, ਤੇ ਨਾਏ ਨਵਾਤਾ ਨਾ ਨਾਤੇ ਪੂਜਾ। ਮੁਸਲਮਾਨ ਵੀ ਨਹਾਉਂਦੇ ਨੇ, ਹਿੰਦੂ ਵੀ ਨਹਾਉਂਦੇ ਨੇ, ਪੂਜਾ ਕਰਦੇ ਨੇ। ਤੇ ਨਾਏ ਨਵਾਤਾ ਨਾਤੇ ਪੂਜਾ, ਨਾਵਣ ਸਦਾ ਸੁਜਾਣੀ। ਸਿਆਣੇ ਬੰਦੇ ਨਹਾਉਂਦੇ ਉੱਠ ਕੇ ਸਵੇਰੇ, ਤੇ ਤੁਸੀਂ ਕਿਹੜੇ ਕੁਰਾਹੇ ਪੈ ਗਏ ਜੋ? ਇੱਦਾਂ ਦੀ ਕਿਰਿਆ ਵੀ ਧਰਮ ਅੰਦਰ ਕਰ ਦਿੰਦੇ ਲੋਕੀ, ਪੁੱਠੇ ਰਾਹ ਪੈ ਗਏ।